ਵਰਨ ਸਕੈ ਮਹਿਮਾ ਜੋ ਤਿਹਾਰੀ। ਹਮ ਨਾ ਸਕਤ ਕਰ ਸਿਫਤ ਤੁਮਾਰੀ। ਆਪ ਲਿਹੋ ਤੁਮ ਕਥਾ ਸੁਧਾਰੀ। ਵਾਹਿਗੁਰੂ ਸਾਹਿਬ ਜੀ। ਏਕ ਭਗਤ ਭਗਵਾਨ ਜਿਹ ਪ੍ਰਾਨੀ ਕੈ ਨਾਹੀ ਮਨ, ਜੈਸੇ ਸੂਕਰ ਸੁਆਨ। ਨਾਨਕ ਮਾਨੋ ਤਾਹੇ ਤਨ। ਏਕ ਭਗਤ ਭਗਵਾਨ ਜਿਹ ਪ੍ਰਾਨੀ ਕੈ ਨਾਹੀ ਮਨ, ਜੈਸੇ ਸੂਕਰ ਸੁਆਨ। ਨਾਨਕ ਮਾਨੋ ਤਾਹੇ ਤਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਚਵਰ ਛਤਰ ਤਖਤ ਦੇ ਮਾਲਕ ਜੁਗੋ ਜੁਗ ਅਟਲ ਸ਼ਬਦ ਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀਆਂ ਦੀ ਪਾਵਨ ਪਵਿੱਤਰ ਗੋਦ ਦੇ ਅੰਦਰ ਸੁਭਾਈਮਾਨ ਸਤਸੰਗੀ ਜਨੋ, ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਹੋਈ ਹੈ ਜੋ ਕਿ ਅੰਮ੍ਰਿਤ ਵੇਲੇ ਦੇ ਨਿਤ ਨੇਮ ਤੋਂ ਉਪਰੰਤ ਗੁਰ ਸ਼ਬਦ ਦੀ ਵਿਚਾਰ ਸਤ ਸੰਗਤ ਦੀਆਂ ਘੜੀਆਂ ਸਤਿਗੁਰਾਂ ਨੇ ਤਰਸ ਕਰਕੇ ਅਸਾਂ ਨੂੰ ਬਖਸ਼ਿਸ਼ ਕੀਤੀਆਂ। ਆਓ ਇਹ ਜੋ ਅੰਮ੍ਰਿਤ ਵਚਨ ਆਪ ਜੀਆਂ ਨੇ ਸਰਵਣ ਕੀਤਾ ਹੈ, ਇਹਨਾਂ ਅੰਮ੍ਰਿਤ ਵਚਨਾਂ ਦੀ ਵਿਚਾਰਾਂ ਦੀ ਸਾਂਝ ਪਾਈਏ। ਸਤਿਗੁਰੂ ਜੀ ਕਿਰਪਾ ਕਰਨ, ਆਪ ਵਿੱਚ ਵਰਤ ਕਰਕੇ ਇਹ ਸੇਵਾ ਲੈ ਲੈਣ, ਸਾਡੇ ਮਨਾਂ ਦੀ ਇਕਾਗਰਤਾ ਬਖਸ਼ਿਸ਼ ਕਰਨ। ਵਿਚਾਰਾਂ ਦੀ ਆਰੰਭਤਾ ਕਰਨ ਤੋਂ ਪਹਿਲਾਂ ਆਪਣੀਆਂ ਮਨ ਬਿਰਤੀਆਂ ਨੂੰ ਇਕਾਗਰ ਕਰਦੇ ਹੋਏ ਪਿਆਰ ਸਹਿਤ ਆਖੋ ਜੀ, ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਪਾਤਸ਼ਾਹ ਜੀਆਂ ਦੇ ਪਾਵਨ ਰਸਨਾ ਤੋਂ ਉਚਾਰਨ ਸ਼ਲੋਕ ਮਹੱਲਾ ਨੌਵਾਂ ਬਾਣੀ ਦੇ ਵਿੱਚੋਂ ਇਹ ਚੁਤਾਲੀਵਾਂ ਸ਼ਲੋਕ ਹੈ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਕਿ ਜਿਸ ਸਰੀਰ ਦੇ ਅੰਦਰ, ਜਿਸ ਪ੍ਰਾਣੀ ਦੇ ਤਨ ਅੰਦਰ ਇੱਕ ਭਗਵਾਨ ਦਾ ਨਾਮ ਨਹੀਂ ਹੈ, ਇੱਕ ਸਿਮਰਨ ਦਾ ਨਹੀਂ ਹੈ ਉਸ ਪਰਮਾਤਮਾ ਦਾ, ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਏਕ ਭਗਤ ਭਗਵਾਨ ਜਿਹ ਪ੍ਰਾਨੀ ਕੈ ਨਾਹਿ ਮਨ। ਸਤਿਗੁਰੂ ਪਾਤਸ਼ਾਹ ਕਹਿੰਦੇ ਜੈਸੇ ਸੂਕਰ ਸੁਆਨ ਨਾਨਕ ਮਾਨੋ ਤਾਹੇ ਤਨ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਪਾਤਸ਼ਾਹ ਕਹਿੰਦੇ ਨਾਮ ਤੋਂ ਸੱਖਣਾ ਜਿਹੜਾ ਸਰੀਰ ਹੈ, ਤਨ ਹੈ ਜਿਹੜਾ, ਸੂਕਰ ਕਹਿੰਦੇ ਨੇ ਸੂਰ ਨੂੰ ਤੇ ਸੁਆਨ ਕਹਿੰਦੇ ਨੇ ਕੁੱਤੇ ਨੂੰ। ਕਹਿੰਦੇ ਉਹ ਤਨ ਜਿਹੜਾ ਉਹ ਸੂਰ ਦੇ ਤੁੱਲ ਹੈ, ਉਹ ਤਨ ਜਿਹੜਾ ਉਹ ਕੁੱਤੇ ਦੇ ਬਰਾਬਰ ਹੈ। ਇਹ ਇਸ ਸ਼ਬਦ ਦੇ ਜਿਹੜੇ ਉਹ ਅੱਖਰੀ ਅਰਥ ਨੇ। ਇਹਦਾ ਜਿਹੜਾ ਭਾਵ ਅਰਥ ਹੈ, ਮਨੁੱਖਾ ਸਰੀਰ ਨੂੰ ਵਡਿਆਈ ਮਿਲੀ ਹੈ ਧਾਰਮਿਕ ਗ੍ਰੰਥਾਂ ਦੇ ਅੰਦਰ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਸ਼ਬਦ ਦਰਜ ਹੈ, ਲੱਖ ਚੁਰਾਸੀ ਜੋਨ ਉਪਾਈ ਮਾਨਸ ਕੋ ਪ੍ਰਭ ਦੀ ਵਡਿਆਈ। ਪਰ ਕਦੋਂ ਹੈ ਵਡਿਆਈ? ਇਹਦਾ ਮਤਲਬ ਇਹ ਨਹੀਂ ਹੈ ਕਿ ਮਨੁੱਖਾ ਸਰੀਰ ਸੋਹਣਾ ਹੈ ਜਾਂ ਤਾਕਤਵਰ ਹੈ ਤਾਂ ਵਡਿਆਈ। ਹੁਣ ਜੇ ਕਿਤੇ ਮਨੁੱਖ ਕਹੇ ਵੀ ਤਾਕਤਵਰ ਹੈ, ਪਰ ਜੇ ਕਿਤੇ ਇਹਦਾ ਸਾਹਮਣਾ ਹਾਥੀ ਨਾਲ ਹੋ ਜਾਵੇ, ਜੇ ਕਿਤੇ ਇਹਦਾ ਸਾਹਮਣਾ ਜਿਹੜਾ ਹੈ, ਇਹਦੀ ਟੱਕਰ ਜਿਹੜੀ ਹੈ ਉਹ ਸ਼ੇਰ ਨਾਲ ਹੋ ਜਾਵੇ, ਇਹਦੀ ਕੀ ਹਾਲਾਤ ਹੋਏਗੀ? ਹਾਂ, ਇਹ ਗੱਲ ਵੱਖਰੀ ਹੈ ਵੀ ਸ਼ੇਰ ਨਾਲ ਮੁਕਾਬਲਾ ਹੋਇਆ, ਇਹ ਬੰਦੂਕ ਨਾਲ ਉਹਨੂੰ ਮਾਰ ਦੇਵੇ ਜਾਂ ਕਿਸੇ ਹਥਿਆਰ ਨਾਲ ਉਹਦੇ ਉੱਤੇ ਵਾਰ ਕਰੇ, ਉਹਦੇ ਵਿੱਚ ਇਹਦੇ ਸਰੀਰ ਦਾ ਕੋਈ ਰੋਲ ਨਹੀਂ ਹੈ, ਇਹਦੇ ਦਿਮਾਗ ਦੀ ਕਾਢ ਹੈ ਜਿਹੜੀ ਬੰਦੂਕ ਹੈ। ਇਹਦੀ ਵਡਿਆਈ ਤਾਂ ਹੈ ਇਸ ਦੇਹੀ ਨੂੰ, ਇਹਦੇ ਕੋਲੇ ਦਿਮਾਗ ਹੈ ਸੋਚਣ ਵਾਸਤੇ, ਇਹਦੇ ਕੋਲੇ ਹਿਰਦਾ ਹੈ ਬੰਦਗੀ ਕਰਨ ਵਾਸਤੇ।
ਇਹ ਦਿਮਾਗ ਦੇ ਨਾਲ ਚੰਗੇ ਕਰਮ ਕਰ ਸਕਦਾ ਹੈ। ਇਹ ਦਿਮਾਗ ਦੇ ਨਾਲ ਬਹੁਤ ਸੋਹਣਾ ਜੀਵਨ ਜਿਹੜਾ ਉਹ ਬਸਰ ਕਰ ਸਕਦਾ ਹੈ। ਇਹਦੇ ਕੋਲ ਸ਼ਬਦ ਨੇ, ਇਹਦੇ ਕੋਲ ਹਿਰਦਾ, ਉਹਦੇ ਨਾਲ ਬੰਦਗੀ ਕਰ ਸਕਦਾ ਹੈ। ਤੇ ਵੈਸੇ ਪਸ਼ੂ ਤੇ ਪੰਛੀਆਂ ਨਾਲੋਂ ਇਹ ਸਰੀਰ ਜਿਹੜਾ ਹੈ ਉਹ ਚੰਗਾ ਨਹੀਂ ਹੈ। ਸਭ ਤੋਂ ਜ਼ਿਆਦਾ ਗੰਦਾ ਸਰੀਰ ਜਿਹੜਾ ਹੈ ਉਹ ਮਨੁੱਖ ਦਾ ਹੈ। ਬਦਬੂ ਸਭ ਤੋਂ ਵੱਧ ਇਹਦੇ ਵਿੱਚ ਆਉਂਦੀ ਹੈ। ਬਹੁਤੇ ਪੰਛੀ ਐਸੇ ਨੇ, ਬਹੁਤੇ ਜਾਨਵਰ ਐਸੇ ਨੇ ਜਿਹੜੇ ਕੁਝ ਜਾਨਵਰ ਪਾਲਤੂ ਜਾਨਵਰ ਅਸੀਂ ਘਰਾਂ ਵਿੱਚ ਰੱਖਦੇ ਹਾਂ, ਉਹ ਗੱਲ ਵੱਖਰੀ ਹੈ। ਜਿਹੜੇ ਜਾਨਵਰ ਰਹਿੰਦੇ ਜੰਗਲਾਂ ਵਿੱਚ ਹੈ, ਉਹ ਤੇ ਇਸ਼ਨਾਨ ਜਿਹੜੇ ਕਰਦੇ ਨੇ, ਨਹਾਉਂਦੇ ਨੇ, ਕਿਤੇ ਬਰਸਾਤ ਹੁੰਦੀ ਹੈ ਉਦੋਂ ਉਹਨਾਂ ਨੂੰ ਸਮਾਂ ਮਿਲਦਾ ਹੈ ਨਹਾਉਣ ਦਾ। ਪਰ ਮਨੁੱਖ ਕੁਝ ਵੀ ਨਾ ਕਰੇ, ਇਹਨੂੰ ਬਾਰਾਂ ਘੰਟਿਆਂ ਬਾਅਦ, ਅੜਤਾਲੀ ਘੰਟਿਆਂ ਬਾਅਦ ਤਾਂ ਇਸ਼ਨਾਨ ਕਰਨਾ ਹੀ ਪੈਂਦਾ, ਨਹੀਂ ਕਰਦਾ ਤੇ ਇਹਦੇ ਅੰਦਰੋਂ ਬਦਬੂ ਆਉਣੀ ਸ਼ੁਰੂ ਹੋ ਜਾਂਦੀ। ਹੁਣ ਪੰਛੀਆਂ ਵਿੱਚੋਂ ਵੇਖੀਏ ਕਿ ਪੰਛੀ ਬਰਸਾਤ ਆਈ ਤੇ ਉਹਨਾਂ ਨੇ ਇਸ਼ਨਾਨ ਕਰਨਾ ਹੈ, ਪਰ ਮੋਰ ਹੈ ਕਿੰਨਾ ਸੋਹਣਾ ਹੈ, ਉਹਦਾ ਤਨ ਕਿ ਸਰੀਰ ਜਿਹੜਾ ਕਿੰਨਾ ਸੋਹਣਾ ਹੈ। ਇਸ ਕਰਕੇ ਸਤਿਗੁਰੂ ਪਾਤਸ਼ਾਹ ਕਹਿੰਦੇ ਕਿ ਇਸ ਤਨ ਦਾ ਮਾਨ ਨਾ ਕਰ, ਜੇ ਤੇਰੇ ਇਸ ਸਰੀਰ ਵਿੱਚ ਨਾਮ ਨਹੀਂ ਨਾ, ਤੇ ਇਹ ਸਰੀਰ ਤੇਰਾ ਉਹਨਾਂ ਪਸ਼ੂਆਂ ਨਾਲੋਂ ਵੀ ਭੈੜਾ ਹੈ। ਤੁਲਸੀਦਾਸ ਬੰਦਗੀ ਦੀ ਲੋਰ ਵਿੱਚ, ਭਜਨ ਦੀ ਲੋਰ ਵਿੱਚ ਨਾ ਉਹ ਗਾ ਰਿਹਾ ਸੀ, ਜੰਗਲ ਦੇ ਵਿੱਚ ਬੈਠਾ ਗਾ ਰਿਹਾ। ਵੱਡੇ ਭਾਗ ਮਾਨੁਖ ਦੇਹ ਪਾਵਾ, ਵੱਡੇ ਭਾਗ ਮਾਨੁਖ ਦੇਹ ਪਾਵਾ। ਕਹਿੰਦਾ ਮੈਂ ਮੇਰੇ ਵੱਡੇ ਭਾਗ ਸੀ, ਮੈਨੂੰ ਮਨੁੱਖਾ ਦੇਹੀ ਮਿਲੀ। ਇਹ ਬੜੀ ਪੁਰਾਤਨ ਕਥਾ ਹੈ। ਤੇ ਕਹਿੰਦੇ ਪੰਛੀਆਂ ਨੇ ਘੇਰ ਲਿਆ। ਹਾਥੀ ਆ ਕੇ ਕਹਿਣ ਲੱਗਿਆ, ਤੂੰ ਕਹਿੰਦਾ ਵੱਡੇ ਭਾਗਾਂ ਨਾਲ ਮਨੁੱਖਾ ਦੇਹੀ ਮਿਲੀ, ਆ ਮੇਰੇ ਸਾਹਮਣੇ। ਸ਼ੇਰ ਨੇ ਕਿਹਾ, ਆ ਮੇਰੇ ਸਾਹਮਣੇ ਦੇਖ। ਜੰਗਲੀ ਜਾਨਵਰ ਕੋਈ ਕਹਿੰਦਾ ਮੇਰੇ ਬਰਾਬਰ ਛਾਲ ਮਾਰ ਕੇ ਦੇਖ। ਇੰਨੀ ਦੇਰ ਨੂੰ ਗਾਂ ਆ ਗਈ, ਕਹਿੰਦੀ ਤੂੰ ਕਹਿੰਦਾ ਵੱਡੇ ਭਾਗ ਮਨੁੱਖਾ ਦੇਹੀ ਪਾਈ, ਮੈਂ ਤੇ ਘਾਹ ਕੱਖ ਖਾ ਕੇ ਅੰਮ੍ਰਿਤ ਰੂਪੀ ਦੁੱਧ ਪੈਦਾ ਕਰਦੀ ਆ, ਮੇਰੇ ਬਰਾਬਰ। ਹਾਰ ਮੰਨ ਗਿਆ। ਕਹਿਣ ਲੱਗਿਆ, ਇੱਕ ਗੱਲ ਦੱਸੋ, ਤੁਸੀਂ ਤਾਕਤਵਰ ਹੋ, ਮੈਂ ਤੁਹਾਡੀ ਤੁਲਨਾ ਵਿੱਚ ਨਹੀਂ, ਪਰ ਆਓ ਤੁਸੀਂ ਮੇਰੇ ਬਰਾਬਰ ਬੰਦਗੀ ਕਰੋ, ਭਗਤੀ ਕਰੋ। ਸਾਰਿਆਂ ਦੀ ਨੀਵੀਂ ਪੈ ਗਈ। ਕਹਿਣ ਤੋਂ ਭਾਵ ਮਨੁੱਖਾ ਦੇਹੀ ਦੇ ਵਿੱਚ ਬੰਦਗੀ ਹੋ ਸਕਦੀ ਹੈ, ਇਹਦੇ ਕੋਲ ਹਿਰਦਾ ਹੈ, ਇਹਦੀ ਭਗਤੀ ਹੋ ਸਕਦੀ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਪਾਤਸ਼ਾਹ ਕਹਿੰਦੇ ਜੇ ਬੰਦਗੀ ਨਹੀਂ, ਇੱਕ ਭਗਵਾਨ ਦਾ ਨਾਮ ਨਹੀਂ, ਤੇ ਇਹਦਾ ਸਰੀਰ ਜਿਹੜਾ ਹੈ, ਇਹਦਾ ਤਨ ਜਿਹੜਾ ਹੈ, ਐਵੇਂ ਨਾ ਮਾਨ ਕਰ, ਇਹ ਤੇ ਸੂਰ ਤੇ ਕੁੱਤੇ ਵਰਗਾ।
ਇੱਥੇ ਬਸ ਨਹੀਂ। ਬੁੱਲੇ ਸ਼ਾਹ ਦੀ ਆਪਣੇ ਮੁਰਸ਼ਿਦ ਦੇ ਨਾਲ ਨਾ ਨਾਰਾਜ਼ਗੀ ਹੋ ਗਈ, ਝਿੜਕ ਦਿੱਤਾ। ਬੁੱਲੇ ਸ਼ਾਹ ਨੂੰ ਝਿੜਕ ਦਿੱਤਾ ਤੇ ਬੁੱਲਾ ਸ਼ਾਹ ਆਪਣੇ ਮੁਰਸ਼ਿਦ ਦਾ ਦਰ ਛੱਡ ਕੇ ਆ ਗਿਆ, ਨਾਰਾਜ਼ ਹੋ ਕੇ ਆ ਗਿਆ। ਕੀ ਹੋਇਆ? ਕੁਝ ਕੁ ਦਿਨਾਂ ਬਾਅਦ ਇੱਕ ਘਟਨਾ ਵਾਪਰੀ। ਇੱਕ ਮਾਲਕ ਜਿਹੜਾ ਸੀ ਉਹ ਆਪਣੇ ਘਰ ਵਿੱਚ ਪਾਲੇ ਹੋਏ ਕੁੱਤੇ ਨੂੰ ਕੁੱਟ ਰਿਹਾ। ਉਹ ਕੁੱਤੇ ਨੂੰ ਕੁੱਟ ਰਿਹਾ, ਕੁੱਤਾ ਚੀਕ ਰਿਹਾ ਹੈ। ਪਰ ਜਦੋਂ ਕੁੱਟ ਕੇ ਉਹ ਹਟ ਗਿਆ ਤੇ ਕੁੱਤਾ ਫਿਰ ਅੰਦਰ ਚਲਾ ਜਾਂਦਾ। ਕੁੱਟ ਕੇ ਬਾਹਰ ਕੱਢਦਾ, ਕੁੱਤਾ ਫਿਰ ਅੰਦਰ ਚਲਾ ਜਾਂਦਾ। ਜਦੋਂ ਵਾਰ-ਵਾਰ ਇਸ ਤਰ੍ਹਾਂ ਹੋਇਆ, ਮਾਲਕ ਹਟ ਗਿਆ। ਥੋੜੀ ਦੇਰ ਬਾਅਦ ਕੁੱਤੇ ਨੂੰ ਚੂਰੀ ਪਾਈ, ਉਹਨੂੰ ਖਾਣਾ ਦਿੱਤਾ। ਇਹ ਦ੍ਰਿਸ਼ ਦੇਖ ਕੇ ਬੁੱਲੇ ਦੇ ਅੰਦਰੋਂ ਆਵਾਜ਼ ਆਈ, ਕੂਕ ਉੱਠਿਆ। ਉਹ ਕਹਿੰਦਾ, ਮਾਲਕ ਦਾ ਦਰ ਕਦੇ ਨਾ ਛੱਡਣ, ਭਾਵੇਂ ਸੌ ਸੌ ਮਾਰਨ ਜੁੱਤੇ। ਉੱਠ ਬੁੱਲਿਆ ਆ ਪੀਰ ਮਨਾ ਲੈ, ਨਹੀਂ ਤੇ ਬਾਜੀ ਲੈ ਗਏ ਕੁੱਤੇ। ਕਹਿੰਦਾ ਤੇਰੇ ਨਾਲੋਂ ਤੇ ਚੰਗਾ ਤੂੰ ਆਪਣੇ ਮਾਲਕ ਦੇ ਨਾਲ ਥੋੜੀ ਜਿਹੀ ਗੱਲ ਤੇ ਨਾਰਾਜ਼ ਹੋ ਕੇ ਦਰ ਛੱਡ ਕੇ ਆ ਗਿਆ, ਤੇਰੇ ਨਾਲੋਂ ਤੇ ਕੁੱਤੇ ਬਾਜੀ ਲੈ ਗਏ। ਸੌ ਸੌ ਜੁੱਤੀਆਂ ਖਾ ਕੇ ਵੀ ਆਪਣੇ ਮਾਲਕ ਦੇ ਦਰ ਤੇ ਚਲੇ ਗਏ। ਕਹਿਣ ਤੋਂ ਭਾਵ ਗੁਰਬਾਣੀ ਵਿੱਚ ਸਤਿਗੁਰੂ ਪਾਤਸ਼ਾਹ ਨੇ ਇੱਥੋਂ ਤੱਕ ਕਹਿ ਦਿੱਤਾ। ਅਗਲੇ ਸ਼ਬਦ ਵਿੱਚ ਸਤਿਗੁਰੂ ਪਾਤਸ਼ਾਹ ਜੀ ਇਹ ਗੱਲ ਸਮਝਾਉਂਦੇ ਨੇ ਕਿ ਤੇਰੇ ਨਾਲੋਂ ਕੁੱਤਾ ਵੀ ਚੰਗਾ ਹੈ। ਇੱਥੇ ਇਹ ਗੱਲ ਨਹੀਂ ਕਿ ਤੇਰਾ ਸਰੀਰ ਕੁੱਤੇ ਵਰਗਾ, ਸੂਰ ਵਰਗਾ। ਭਗਤ ਕਬੀਰ ਜੀ ਨੇ ਤੇ ਫਿਰ ਗੱਲ ਜਮਾ ਸਿਰੇ ਲਾ ਦਿੱਤੀ ਨਾ। ਭਗਤ ਕਬੀਰ ਜੀ ਕਹਿੰਦੇ, ਕਬੀਰ ਸਾਕਤ ਤੇ ਸੂਕਰ ਭਲਾ ਰਾਖੈ ਆਛਾ ਗਾਓ, ਓਏ ਸਾਕਤ ਬਪਰਾ ਮਰ ਗਿਆ ਕੋਈ ਨਾ ਲੈ ਹੈ ਨਾ। ਜਿਹੜਾ ਬੰਦਾ ਸਾਕਤੀ ਕੌਣ ਹੈ ਜੀ? ਜਿਹੜਾ ਨਾਮ ਨਹੀਂ ਜਪਦਾ, ਜਿਹੜਾ ਗੁਰੂ ਤੋਂ ਟੁੱਟਿਆ, ਜਿਹੜਾ ਪ੍ਰਮਾਤਮਾ ਦੀ ਸਿਮਰਨ ਤੋਂ ਟੁੱਟਿਆ ਹੋਇਆ, ਉਹਦੇ ਲਈ ਸ਼ਬਦ ਗੁਰਬਾਣੀ ਵਿੱਚ ਆਇਆ ਸਾਕਤ। ਭਗਤ ਕਬੀਰ ਜੀ ਕਹਿੰਦੇ ਸਾਕਤ ਤੇ ਐਸਾ ਹੈ, ਇਹਦੇ ਨਾਲੋਂ ਤੇ ਸੂਰ ਕਿਤੇ ਗੁਣਾ ਚੰਗਾ ਹੈ। ਸੂਰ ਜਿਸ ਮੁਹੱਲੇ ਵਿੱਚ ਰਹਿੰਦਾ ਹੈ, ਜਿਸ ਏਰੀਏ ਵਿੱਚ ਰਹਿੰਦਾ, ਉੱਥੋਂ ਦੀ ਸਾਰੀ ਗੰਦਗੀ ਸਾਫ਼ ਕਰਦਾ। ਤੇ ਮਾਫ਼ ਕਰਿਓ, ਸਾਕਤੀ ਬੰਦਾ ਜਿੱਥੇ ਰਹਿੰਦਾ ਹੈ ਤੇ ਉੱਥੇ ਗੰਦਗੀ ਪਾਉਂਦਾ ਹੈ। ਜਿਹੜਾ ਸਾਕਤੀ ਮਨੁੱਖ ਹੈ ਉਹ ਤੇ ਜਿੱਥੇ ਵੀ ਰਹਿੰਦਾ ਉੱਥੇ ਗੰਦਗੀ ਖਿਲਾਰਦਾ ਹੈ। ਇਸ ਕਰਕੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਪਾਤਸ਼ਾਹ ਕਹਿੰਦੇ, ਭਲਿਆ ਜਿਸ ਸਰੀਰ ਦੇ ਵਿੱਚ ਪ੍ਰਮਾਤਮਾ ਦਾ ਨਾਮ ਨਹੀਂ ਹੈ, ਏਕ ਭਗਤ ਭਗਵਾਨ, ਪ੍ਰਮਾਤਮਾ ਦੀ ਭਗਤੀ ਜਿਸ ਤਨ ਦੇ ਵਿੱਚ ਨਹੀਂ ਹੈ, ਜਿਸ ਮਨ ਦੇ ਵਿੱਚ ਨਹੀਂ ਹੈ, ਏਕ ਭਗਤ ਭਗਵਾਨ ਜਿਹ ਪ੍ਰਾਨੀ ਕੈ ਨਾਹੀ ਮਨ।
ਜੈਸੇ ਸੂਕਰ ਸੁਆਨ ਨਾਨਕ ਮਾਨੋ ਤਾਹੀ ਤਨ। ਉਹਦਾ ਤਨ ਕੁੱਤਿਆਂ ਵਰਗਾ ਹੈ, ਉਹਦਾ ਤਨ ਸੂਰਾਂ ਵਰਗਾ ਹੈ। ਸਤਿਗੁਰੂ ਪਾਤਸ਼ਾਹ ਦੀ ਪਾਵਨ ਬਾਣੀ ਬਾਰ-ਬਾਰ ਸਮਝਾਉਂਦੀ। ਸਾਹਿਬ ਕਹਿੰਦੇ ਕਿ ਕੁੱਤਾ ਜਿਹੜਾ ਹੈ ਉਹ ਵਫਾਦਾਰ ਹੈ, ਉਹ ਆਪਣੇ ਮਾਲਕ ਦੇ ਦਰ ਨੂੰ ਨਹੀਂ ਛੱਡ ਕੇ ਜਾਂਦਾ। ਧੰਨ ਗੁਰੂ ਤੇਗ ਬਹਾਦਰ ਜੀ ਮਹਾਰਾਜ ਕਿਰਪਾ ਕਰਦੇ ਨੇ, ਸੁਆਮੀ ਕੋ ਗ੍ਰਹਿ ਜਿਉ ਸਦਾ ਸੁਆਨ ਤਜਤ ਨਹੀਂ ਨਿਤ, ਨਾਨਕ ਇਹ ਬਿਧ ਹਰ ਭਜੋ ਇੱਕ ਮਨ ਹੋਏ ਇੱਕ ਚਿੱਤ। ਕਹਿੰਦੇ ਬੰਦਗੀ ਕਰਨ ਦੀ ਦਾਤ ਵੀ ਜੇ ਸਿੱਖਣੀ ਹੈ ਨਾ ਤੂੰ ਕੁੱਤੇ ਕੋਲੋਂ ਸਿੱਖ ਸਕਦਾ ਹੈ, ਕਿਉਂਕਿ ਉਹ ਆਪਣੇ ਮਾਲਕ ਦਾ ਦਰ ਨਹੀਂ ਛੱਡ ਕੇ ਜਾਂਦਾ, ਉਹ ਆਪਣੇ ਮਾਲਕ ਦੇ ਦਰ ਤੇ ਰਹਿੰਦਾ ਹੈ। ਭਾਵ ਕਿ ਉਹਦੀ ਇੱਕ ਤੇ ਪ੍ਰਤੀਤ ਹੈ, ਇੱਕ ਤੇ ਸ਼ਰਧਾ ਹੈ। ਉਹ ਆਪਣੇ ਮਾਲਕ ਦੇ ਦਰ ਨੂੰ ਕਦੇ ਵੀ ਛੱਡ ਕੇ ਨਹੀਂ ਜਾਂਦਾ। ਤੇ ਜੇ ਕਿਤੇ ਤੂੰ ਵੀ ਆਪਣੇ ਮਾਲਕ ਦਾ ਦਰ ਨਾ ਛੱਡੇ, ਇੱਕ ਮਨ ਇੱਕ ਚਿੱਤ ਹੋ ਕੇ ਬੰਦਗੀ ਕਰੇ, ਤੇਰਾ ਇਹ ਜੀਵਨ ਜਿਹੜਾ ਹੈ ਉਹ ਸਫਲ ਹੋ ਜਾਏਗਾ। ਸਤਿਗੁਰੂ ਪਾਤਸ਼ਾਹ ਦੀ ਪਾਵਨ ਬਾਣੀ। ਭਗਤ ਕਬੀਰ ਜੀ ਕਹਿੰਦੇ ਨੇ, ਕਬੀਰ ਕੂਕਰ ਰਾਮ ਕੋ ਮੁਤੀਆ ਮੇਰੋ ਨਾਉ, ਗਲੇ ਹਮਾਰੇ ਜੇਵਰੀ ਜੈ ਖਿੱਚੈ ਤੋ ਜਾਉ। ਮੈਂ ਤੇ ਰੱਬ ਦੇ ਦਰ ਦਾ ਕੁੱਤਾ ਵਾਂ, ਮੇਰੇ ਗਲ ਵਿੱਚ ਪ੍ਰਮਾਤਮਾ ਦੀ ਰਜ਼ਾ, ਉਹਦੇ ਹੁਕਮ ਰੂਪੀ ਜੇਵਰੀ ਰੱਸੀ ਪਾਈ ਹੈ, ਸੰਗਲ ਪਾਇਆ ਹੋਇਆ, ਜਿੱਧਰ ਮੈਨੂੰ ਰੱਬ ਜੀ ਖਿੱਚਦੇ ਨੇ ਮੈਂ ਉਧਰ ਹੀ ਹਾਂ। ਧੰਨ ਗੁਰੂ ਵਾਹਿਗੁਰੂ, ਧੰਨ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਪਾਤਸ਼ਾਹ ਜੀ ਵੀ ਕਹਿੰਦੇ ਨੇ, ਸਾਹਿਬ ਕਹਿੰਦੇ ਕਿ ਮੈਂ ਉਸ ਮਾਲਕ ਦੇ ਦਰ ਦਾ ਕੁੱਤਾ ਹਾਂ। ਭੌਂਕਾਂ ਇਸ ਤਨ ਤਾਈ, ਮੈਂ ਆਪਣੇ ਇਸ ਤਨ ਵੱਲ ਭੌਂਕਦਾ। ਜਦੋਂ ਇਹ ਤਨ ਜਿਹੜਾ ਹੈ ਇਹ ਵਿਕਾਰਾਂ ਵੱਲ ਜਾਂਦਾ ਹੈ, ਇਹ ਤਨ ਜਿਹੜਾ ਹੈ ਦੁਨਿਆਵੀ ਸਵਾਦਾਂ ਦੇ ਵੱਲ ਦੌੜਦਾ ਹੈ, ਮੈਂ ਇਸ ਤਨ ਨੂੰ ਭੌਂਕਦਾ।
ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਪਾਤਸ਼ਾਹ ਕਹਿੰਦੇ, ਭਲਿਆ ਜੇ ਕਿਤੇ ਸਿੱਖਿਆ ਲੈਣੀ ਹੈ, ਇੱਕ ਕੁੱਤੇ ਤੋਂ ਸਿੱਖਿਆ ਆ ਸਕਦੀ ਹੈ, ਜੋ ਮੈਂ ਪਹਿਲੋਂ ਬੇਨਤੀ ਕੀਤੀ। ਹੁਣ ਬੁੱਲੇ ਸ਼ਾਹ ਨੇ ਵੀ ਕੁੱਤੇ ਦਾ ਦ੍ਰਿਸ਼ ਦੇਖ ਕੇ ਦੁਬਾਰਾ ਆਪਣੇ ਮੁਰਸ਼ਦ ਦੇ ਸ਼ਰਨ ਵਿੱਚ ਚਲਾ ਗਿਆ। ਅੱਗੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਪਾਤਸ਼ਾਹ ਜੀ ਕਿਰਪਾ ਕਰਦੇ ਹੈ, ਬਖਸ਼ਿਸ਼ ਕਰਦੇ ਹੈ। ਕਹਿੰਦੇ ਜਦੋਂ ਤੱਕ ਤੇਰੇ ਅੰਦਰ ਸ਼ਰਧਾ ਨਹੀਂ, ਕਿਉਂਕਿ ਮਨੁੱਖ ਕੀ ਕਰਦਾ ਹੈ ਜੀ, ਯਤਨ ਕਰਦਾ ਹੈ ਬਾਹਰੀ ਤੌਰ ਤੇ, ਮਨ ਕਰਕੇ ਨਹੀਂ। ਸ਼ਬਦ ਵਰਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਪਾਤਸ਼ਾਹ ਨੇ, ਸਾਹਿਬ ਕਹਿੰਦੇ ਤੀਰਥ ਵਰਤ ਅਰ ਦਾਨ ਕਰ, ਮਨ ਮੈਂ ਧਰੈ ਗੁਮਾਨ। ਨਾਨਕ ਨਿਹਫਲ ਜਾਤ ਤਿਹ, ਜਿਉ ਕੁੰਚਰ ਇਸ਼ਨਾਨ। ਸਾਹਿਬ ਕਹਿੰਦੇ ਮਨੁੱਖ ਯਤਨ ਕਰਦਾ ਹੈ ਬਾਹਰੀ ਤੌਰ ਤੇ, ਇਹ ਪ੍ਰਚਲਿਤ ਕੀਤੀਆਂ ਗਈਆਂ ਮਰਿਆਦਾਵਾਂ। ਕਿਸੇ ਨੇ ਆਖਿਆ ਕਿ ਅਠਾਹਠ ਤੀਰਥਾਂ ਦਾ ਇਸ਼ਨਾਨ ਕਰ ਲਓ, ਮੁਕਤੀ ਮਿਲ ਜਾਏਗੀ। ਕੋਈ ਕਹਿੰਦਾ ਵਰਤ ਰੱਖ ਲਓ, ਮੁਕਤੀ ਮਿਲ ਜਾਏਗੀ। ਸਤਿਗੁਰੂ ਪਾਤਸ਼ਾਹ ਦੀ ਪਾਵਨ ਬਾਣੀ, ਮੇਰੇ ਸਾਹਿਬ ਕਹਿੰਦੇ ਮਨੁੱਖ ਤੀਰਥ ਤੇ ਜਾਂਦਾ ਹੈ, ਅੰਦਰ ਹਉਮੈ ਆ ਜਾਂਦਾ, ਹੰਕਾਰ ਆ ਜਾਂਦਾ, ਮੈਂ ਤੀਰਥ ਤੇ ਜਾ ਕੇ ਆਇਆ। ਮਨੁੱਖ ਜੇ ਕੋਈ ਸੰਜਮ ਰੱਖਦਾ, ਵਰਤ ਰੱਖਦਾ, ਫਿਰ ਵੀ ਹਉਮੈ ਆ। ਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਪਾਤਸ਼ਾਹ ਕਹਿੰਦੇ ਐਸੇ ਮਨੁੱਖ ਦੀ ਦਸ਼ਾ ਐਸੀ ਹੈ ਜਿਵੇਂ ਹਾਥੀ ਪਹਿਲੋਂ ਇਸ਼ਨਾਨ ਕਰਦਾ ਹੈ, ਪਾਣੀ ਤੋਂ ਬਾਹਰ ਨਿਕਲ ਕੇ ਫਿਰ ਸੁਆਹ ਆਪਣੀ ਉੱਪਰ ਪਾ ਲੈਂਦਾ ਹੈ, ਉਹਦਾ ਇਸ਼ਨਾਨ ਦਾ ਕੋਈ ਲਾਭ ਨਹੀਂ। ਸਤਿਗੁਰੂ ਜੀ ਕਹਿੰਦੇ ਤੀਰਥ ਵਰਤ ਅਰ ਦਾਨ ਕਰ। ਵੈਸੇ ਤੇ ਦਾਨ ਜਿਹੜਾ ਹੈ ਉਹ ਵੱਡਾ ਛੋਟੇ ਨੂੰ ਕਰਦਾ ਹੈ। ਆਪ ਤੋਂ ਛੋਟੇ ਨੂੰ ਦਾਨ ਦਿੱਤਾ ਜਾਂਦਾ ਹੈ ਤੇ ਮਨੁੱਖ ਮਾਫ ਕਰਿਓ ਤਿਲ ਫੁੱਲ ਗੁਰੂ ਨੂੰ ਦੇ ਕੇ ਕਹਿੰਦਾ ਮੈਂ ਦਾਨੀ ਹਾਂ।
ਮਨੁੱਖ ਤੀਰਥਾਂ ਤੇ ਜਾ ਕੇ ਕਹਿੰਦਾ ਮੈਂ ਤੇ ਤੀਰਥ ਯਾਤਰਾ ਕੀਤੀ। ਸਤਿਗੁਰੂ ਪਾਤਸ਼ਾਹ ਕਹਿੰਦੇ ਉਹਦੇ ਨਾਲ ਹੋਰ ਮੈਲ ਲੱਗਦੀ ਹੈ, ਮਨ ਹੋਰ ਮੈਲਾ ਹੁੰਦਾ। ਮਨੁੱਖ ਜਾਂਦਾ ਇਸ ਭਾਵਨਾ ਨੂੰ ਲੈ ਕੇ ਵੀ ਸ਼ਾਇਦ ਮੇਰੇ ਮਨ ਤੋਂ ਮੈਲ ਲੱਥ ਜਾਏ, ਪਰ ਮਨ ਦੀ ਮੈਲ ਕਿਵੇਂ ਲੱਥਣੀ ਹੈ? ਅਸੀਂ ਜਦੋਂ ਵੀ ਕੋਈ ਸਵਾਲ ਸਾਡੇ ਅੰਦਰ ਉੱਠਦਾ ਹੈ, ਹਰ ਇੱਕ ਸਵਾਲ ਅਸੀਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਨੂੰ ਕਰਨਾ ਹੈ। ਤੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਜੀ ਸਾਡੇ ਹਰ ਇੱਕ ਸਵਾਲ ਦਾ ਜਵਾਬ ਦਿੰਦੇ। ਪਰ ਹੋਇਆ ਕਿ ਮਾਫ ਕਰਿਓ, ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਦੇ ਸਿਧਾਂਤ ਨੂੰ ਛੱਡ ਕੇ ਅਸੀਂ ਗੁਰੂ ਦੇ ਅੱਗੇ ਸਵਾਲ ਕਰਨ ਦੀ ਬਜਾਏ ਅਸੀਂ ਮਨੁੱਖਾਂ ਅੱਗੇ ਸਵਾਲ ਕਰਦੇ, ਤੇ ਜਾਂ ਇਹ ਕਹਿ ਲਈਏ ਕਿ ਸਾਨੂੰ ਜਿਨ੍ਹਾਂ ਨੇ ਸੇਧ ਦੇਣੀ ਸੀ ਉਹਨਾਂ ਸਾਨੂੰ ਪ੍ਰਚਲਿਤ ਹੀ ਇਹ ਚੀਜ਼ ਕੀਤੀ ਵੀ ਸਾਨੂੰ ਤੇ ਵੱਡੇ ਮਹਾਂਪੁਰਖ ਏਦਾਂ ਕਹਿੰਦੇ। ਵੱਡੇ ਮਹਾਂਪੁਰਖ ਏਦਾਂ ਕਹਿੰਦੇ। ਹੈਰਾਨੀ ਦੀ ਗੱਲ ਤੇ ਉਦੋਂ ਹੁੰਦੀ ਹੈ ਜਦੋਂ ਸ਼ਬਦ ਗੁਰੂ ਨਾਨਕ ਪਾਤਸ਼ਾਹ ਦਾ ਪੜ੍ਹਨਾ, ਸ਼ਬਦ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਪਾਤਸ਼ਾਹ ਦਾ ਪੜ੍ਹਨਾ, ਪੰਕਤੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਦੀ ਬੋਲਣੀ ਤੇ ਕਹਿਣਾ ਵੱਡੇ ਮਹਾਂਪੁਰਖ ਕਹਿੰਦੇ ਸੀ। ਇਹ ਕਿਉਂ ਹੈ? ਇਹ ਤਾਂ ਹੈ ਗੁਰੂ ਪਿਆਰ ਵਾਲਿਓ, ਥੋੜਾ ਜਿਹਾ ਇਹਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਨੂੰ ਹਾਜ਼ਰ ਨਾਜ਼ਰ ਸਮਝ ਕੇ ਨਾ ਆਪਣੇ ਅੰਦਰ ਇਸ ਗੱਲ ਦੀ ਪੜਚੋਲ ਕਰਿਓ। ਇਹ ਕਿਉਂ ਕਿਹਾ ਜਾਂਦਾ ਹੈ ਵੀ ਵੱਡੇ ਮਹਾਂਪੁਰਖ ਏਦਾਂ ਕਰਦੇ ਸੀ? ਇਹ ਤਾਂ ਕਿਹਾ ਜਾਂਦਾ ਵੀ ਆ ਜਿਹੜੇ ਸਾਹਮਣੇ ਬੈਠੇ ਐ, ਮੈਂ ਵੱਡੇ ਮਹਾਂਪੁਰਖਾਂ ਦੀ ਗੱਲ ਕਰਾਂਗਾ ਤੇ ਇਹ ਮੈਨੂੰ ਮਹਾਂਪੁਰਖ ਮੰਨਣਗੇ। ਇਹ ਤਾਂ ਕਿਹਾ ਜਾਂਦਾ। ਇਹੋ ਹੀ ਕਾਰਨ ਹੈ, ਮਾਫ ਕਰਿਓ, ਕਿ ਉਹਨਾਂ ਦੇ ਅਸਥਾਨਾਂ ਤੇ ਜ਼ਿਆਦਾਤਰ ਬਰਸੀਆਂ ਸਾਧਾਂ ਦੀਆਂ ਮਨਾਈਆਂ ਜਾਂਦੀਆਂ, ਡੇਰੇਦਾਰਾਂ ਦੀਆਂ ਮਨਾਈਆਂ ਜਾਂਦੀਆਂ, ਸ਼ਹੀਦੀ ਦਿਹਾੜੇ ਨਹੀਂ ਮਨਾਏ, ਕਿਉਂਕਿ ਉਹਨਾਂ ਨੇ ਇਹੋ ਹੀ ਆਮ ਸੰਗਤ ਦੇ ਦਿਮਾਗ ਵਿੱਚ ਭਰਨੀ ਗੱਲ ਵੀ ਪੂਜਾ ਸੰਤਾਂ ਦੀ ਕਰਨੀ।
ਉਹਨਾਂ ਲੋਕਾਂ ਨੇ ਇਹ ਗੱਲਾਂ ਪ੍ਰਚਲਿਤ ਕੀਤੀਆਂ ਵੀ ਤੀਰਥਾਂ ਤੇ ਜਾਓ ਜੀ, ਵਰਤ ਰੱਖੋ ਜੀ, ਤੁਹਾਡਾ ਜੀਵਨ ਜਿਹੜਾ ਉਹ ਸਫਲ ਹੋ ਜਾਏਗਾ। ਸਤਿਗੁਰੂ ਪਾਤਸ਼ਾਹ ਕਹਿੰਦੇ ਨਹੀਂ, ਤੀਰਥਾਂ ਤੇ ਜਾਂਦੇ ਆ। ਸਤਿਗੁਰੂ ਪਾਤਸ਼ਾਹ ਦੀ ਪਾਵਨ ਬਾਣੀ, ਮੇਰੇ ਸਾਹਿਬ ਕਹਿੰਦੇ ਕਿ ਸਾਧ ਭਲੇ ਅਨਨਾਤਿਆਂ ਚੋਰ ਸੇ ਚੋਰਾਂ ਚੋਰ। ਕਹਿੰਦਾ ਜਿਹੜੇ ਆਪਣੇ ਮਨ ਨੂੰ ਸਾਧੇ ਆ ਉਹਨੂੰ ਇਸ਼ਨਾਨ ਕਰਨ ਦੀ ਲੋੜ ਨਹੀਂ। ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਦੀ ਪਾਵਨ ਬਾਣੀ ਪ੍ਰਭਾਤੀ ਰਾਗ ਸਾਹਿਬ ਕਹਿੰਦੇ ਪਾਪ ਕਰਹਿ ਪੰਚਾਂ ਕੇ ਵਾਸਰੇ। ਪੰਜ ਵਿਕਾਰਾਂ ਦੇ ਵਸ ਵਿੱਚ ਪੈ ਕੇ ਪਾਪ ਕਮਾਉਂਦਾ ਹੈ। ਕਿਤੇ ਕਾਮੀ ਹੋ ਗਿਆ, ਕਿਤੇ ਕ੍ਰੋਧੀ ਹੋ ਗਿਆ, ਕਿਤੇ ਲੋਭੀ ਹੋ ਗਿਆ, ਕਿਤੇ ਮੋਹ ਦੇ ਜਾਲ ਵਿੱਚ ਫਸ ਗਿਆ, ਕਿਤੇ ਹੰਕਾਰੀ ਹੋ ਗਿਆ, ਪਾਪ ਕਮਾ ਬੈਠਾ। ਪਾਪ ਕਰਹਿ ਪੰਚਾਂ ਕੇ ਵਾਸਰੇ, ਤੀਰਥ ਨਹਾਏ ਕਹੈ ਸਭ ਉਤਰੇ। ਤੇ ਤੀਰਥ ਤੇ ਜਾ ਕੇ ਆਪ ਹੀ ਫੈਸਲਾ ਕਰਦਾ ਵੀ ਜਿਹੜੇ ਕਮਾਏ ਸੀ ਸਾਰੇ ਲਹਿ ਗਏ, ਫਿਰ ਇੱਥੇ ਹੀ ਵਸ ਨਹੀਂ। ਬਹੁਰ ਕਮਾਵੈ ਹੋਏ ਨਿਸ਼ੰਕ, ਫਿਰ ਦੁਬਾਰੇ ਕਮਾਉਣੇ ਸ਼ੁਰੂ ਕਰ ਦਿੰਦਾ ਵੀ ਕੋਈ ਗੱਲ ਨਹੀਂ, ਤੀਰਥਾਂ ਤੇ ਜਾਇਆ, ਪਹਿਲਾਂ ਵਾਲੇ ਲੱਥ ਗਏ, ਹੋਰ ਕਮਾ ਲਓ। ਜਮਪੁਰ ਬਾਂਧ ਖਰੇ ਕਲੰਕ। ਸਤਿਗੁਰੂ ਪਾਤਸ਼ਾਹ ਨੇ ਤੀਰਥਾਂ ਤੇ ਜਾ ਕੇ ਮਨ ਹੰਕਾਰੀ ਹੁੰਦਾ। ਤੀਰਥ ਵਰਤ ਅਰ ਦਾਨ ਕਰ, ਮਨ ਮੈਂ ਧਰੈ ਗੁਮਾਨ, ਨਾਨਕ ਨਿਹਫਲ ਜਾਤ ਤਿਹ ਜਿਉ ਕੁੰਚਰ ਇਸ਼ਨਾਨ। ਜਿਵੇਂ ਹਾਥੀ ਨੇ ਇਸ਼ਨਾਨ ਕੀਤਾ, ਇਸ਼ਨਾਨ ਕਰ ਲਿਆ, ਸਿਰ ਵਿੱਚ ਸਵਾਹ ਪਾ ਲਈ। ਇਸੇ ਤਰ੍ਹਾਂ ਹੀ ਮਨੁੱਖ ਜਿਹੜਾ ਹੈ ਉਹ ਤੀਰਥਾਂ ਤੇ ਜਾ ਕੇ, ਸੰਗਤ ਵਿੱਚ ਜਾ ਕੇ, ਮਾਫ ਕਰਿਓ, ਸੇਵਾ ਕਰਕੇ ਤੇ ਸੁਭਾਅ ਪਾ ਲੈਂਦਾ ਹਉਮੈ ਦੀ, ਮੇਰੇ ਵਰਗਾ ਹੋਰ ਕੋਈ ਨਹੀਂ, ਮੈਂ ਨਾ ਹੁੰਦਾ ਤੇ ਸਮਾਗਮ ਨਹੀਂ ਸੀ ਹੋਣਾ। ਸਤਿਗੁਰੂ ਪਾਤਸ਼ਾਹ ਕਹਿੰਦੇ ਭਲਿਆ ਆਪਣੇ ਮਨ ਨੂੰ ਸਮਝਾ ਲੈ, ਆਪਣੇ ਮਨ ਨੂੰ ਸਮਝਾ ਕੇ ਆਪਣੇ ਜੀਵਨ ਨੂੰ ਸਵਾਰ ਲੈ, ਕਿਉਂਕਿ ਏਕ ਭਗਤ ਭਗਵਾਨ ਜਹ ਪ੍ਰਾਨੀ ਕੈ ਨਾਹੀ ਮਨ। ਜਿਹਦੇ ਅੰਦਰ ਨਾਮ ਨਹੀਂ ਉਹਦਾ ਤਨ ਸੂਰ ਵਰਗਾ ਹੈ, ਉਹਦਾ ਤਨ ਕੁੱਤੇ ਵਰਗਾ ਹੈ, ਉਹਦੇ ਵਿੱਚ ਕੋਈ ਅੰਤਰ ਨਹੀਂ। ਇੱਥੇ ਹੀ ਵਸ ਨਹੀਂ। ਗੁਰੂ ਸਤਿਗੁਰੂ ਪਾਤਸ਼ਾਹ ਦੀ ਪਾਵਨ ਬਾਣੀ ਤੇ ਇੱਥੋਂ ਤੱਕ ਕਹਿੰਦੀ ਹੈ, ਜਿਹੜਾ ਮਨੁੱਖ ਬਾਣੀ ਤੋਂ ਸੱਖਣਾ ਹੈ, ਜਿਹੜਾ ਮਨੁੱਖ ਨਾਮ ਤੋਂ ਸੱਖਣਾ ਹੈ, ਉਹਦੇ ਨਾਲੋਂ ਤੇ ਪਸ਼ੂ ਕਿਤਨੇ ਚੰਗੇ ਨੇ, ਬਹੁਤ ਚੰਗੇ ਨੇ ਪਸ਼ੂ। ਮਿਲਹਿ ਚੰਗਿਆਈਆਂ ਖੜ ਖਾਵੈ ਅੰਮ੍ਰਿਤ ਦੇਹ, ਨਾਮ ਬਿਹੂਣੇ ਆਦਮੀ ਧ੍ਰਿਗ ਜੀਵਨ ਕਰਮ ਕਰੇ। ਨਾਮ ਤੋਂ ਸੱਖਣਾ ਮਨੁੱਖ ਐਸਾ ਹੈ। ਗੁਰੂ ਸਾਹਿਬ ਕਹਿੰਦੇ ਕਿ ਉਹ ਮਨੁੱਖ ਦਾ ਜੀਵਨ, ਉਹਦਾ ਇਹ ਸਰੀਰ ਸੂਰ ਵਰਗਾ, ਕੁੱਤੇ ਵਰਗਾ। ਤੇ ਭਗਤ ਜੀ ਕਹਿੰਦੇ ਨਹੀਂ, ਜੇ ਨਾਮ ਨਹੀਂ ਤੇ ਉਸ ਤੋਂ ਵੀ ਥੱਲੇ ਦੀ ਗੱਲ ਹੈ। ਸਾਕਤ ਤੇ ਸੂਕਰ ਭਲਾ ਰਾਖਿਆ ਅੱਛਾ ਗਾਓ, ਕੋਈ ਸਾਕਤ ਬਪਰਾ ਮਰ ਗਿਆ ਕੋਈ ਨਾ ਲੈ ਹੈ ਨਾਉ। ਕਹਿੰਦੇ ਸੂਰ ਫਿਰ ਗੰਦਗੀ ਸਾਫ਼ ਕਰਦਾ ਹੈ, ਜਿਸ ਏਰੀਏ ਵਿੱਚ ਰਹਿੰਦਾ ਗੰਦਗੀ ਸਾਫ਼ ਕਰਦਾ ਹੈ। ਨਾਮ ਤੋਂ ਸੱਖਣਾ ਮਨੁੱਖ ਜਿੱਥੇ ਰਹਿੰਦਾ ਉੱਥੇ ਹੀ ਗੰਦ ਪਾਉਂਦਾ ਹੈ। ਇਸ ਕਰਕੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਪਾਤਸ਼ਾਹ ਜੀ ਕਹਿੰਦੇ ਭਾਈ ਸੇਵਾ ਕਰੀਏ, ਸਿਮਰਨ ਕਰੀਏ, ਨਹੀਂ ਤੇ ਹਾਲਾਤ ਐਸੀ ਹੋ ਜਾਣੀ ਹੈ ਜਿਹੜੇ ਤਨ ਦਾ ਮਾਨ ਕਰਦਾ ਹੈ, ਜਿਹੜੇ ਸਰੀਰ ਦਾ ਮਾਨ ਕਰਦਾ ਹੈ, ਇਹਦੀ ਦਸ਼ਾ ਐਸੀ ਹੋ ਜਾਣੀ ਹੈ, ਸਿਰ ਕੰਪਿਓ ਪਗ ਡਗਮਗੇ, ਨੈਣ ਜੋਤ ਤੇਹੀਨ। ਕਹੋ ਨਾਨਕ ਇਹ ਬਿਧ ਭਈ, ਤਉ ਨ ਹਰ ਰਸ ਲੀਨ। ਜੀਵਨ ਉਹ ਪਰਮਾਤਮਾ ਦੀ ਬਖਸ਼ਿਸ਼ ਦੇ ਲਈ ਸਰੀਰ ਬਹੁਤ ਜ਼ਰੂਰੀ ਹੈ, ਕਿਉਂਕਿ ਸਰੀਰ ਤੋਂ ਬਿਨਾਂ ਜਿਹੜੀ ਆਤਮਾ ਹੈ, ਜਿਹੜੀ ਇਹ ਜੋਤ ਹੈ, ਜਿਹੜੀ ਰੂਹ ਹੈ, ਇਹ ਸਰੀਰ ਤੋਂ ਬਿਨਾਂ ਨਾ ਇਹ ਕਾਮ ਰਸ ਲੈ ਸਕਦੀ ਤੇ ਨਾ ਨਾਮ ਰਸ ਲੈ ਸਕਦੀ। ਸਰੀਰ ਹੋਣਾ ਬਹੁਤ ਜ਼ਰੂਰੀ ਹੈ, ਪਰ ਸਤਿਗੁਰੂ ਪਾਤਸ਼ਾਹ ਕਹਿੰਦੇ ਇਸ ਸਰੀਰ ਨੂੰ ਪਾ ਕੇ ਬਚਪਨ ਵੀ ਗਿਆ, ਜਵਾਨੀ ਵੀ ਗਈ, ਬੁਢੇਪਾ ਆ ਗਿਆ, ਐਸੀ ਦਸ਼ਾ ਹੋਈ ਸਿਰ ਟਿਕਦਾ ਨਹੀਂ ਹੈ, ਐਵੇਂ ਐਵੇਂ ਕਰਦਾ, ਹਲਦਾ ਸਿਰ, ਸਿਰ ਖੜਦਾ, ਸਿਰ ਕੰਪਿਓ, ਤੁਰਦਾ ਤੇ ਪੈਰ ਵਜਨ ਨਹੀਂ ਚੱਲਦੇ, ਪੈਰ ਡੋਲਦੇ ਨਹੀਂ, ਪੈਰ ਪਗ ਡਗਮਗੇ, ਨੈਣ ਜੋਤ ਹੀ ਅੱਖਾਂ ਹਨ ਪਰ ਜੋਤ ਚਲੀ ਗਈ, ਦਿਸਦਾ ਕੋਈ ਨਹੀਂ। ਕਹੋ ਨਾਨਕ ਇਹ ਬਿਧ ਭਈ, ਐਸੀ ਬਿਧ ਬਣ ਗਈ, ਸਰੀਰ ਐਸੀ ਅਵਸਥਾ ਵਿੱਚ ਪਹੁੰਚ ਗਿਆ, ਪਰ ਫਿਰ ਵੀ ਕੀ ਹੈ, ਤਉ ਨ ਹਰ ਰਸ ਲੀਨ, ਫਿਰ ਵੀ ਪਰਮਾਤਮਾ ਦੇ ਨਾਮ ਦੇ ਰਸ ਨੂੰ ਨਹੀਂ ਲੈ ਰਿਹਾ, ਹਜੇ ਵੀ ਉਹਨਾਂ ਰਸਾਂ ਦੇ ਵਿੱਚ ਦੌੜਦਾ ਹੈ, ਹਜੇ ਵੀ ਉਹੀ ਰਸਾਂ ਨੂੰ ਲੋਚਦਾ ਹੈ। ਮੈਂ ਇੱਕ ਦਿਨ ਪਹਿਲਾਂ ਵੀ ਬੇਨਤੀ ਕੀਤੀ ਸੀ, ਸੰਖੇਪ ਵਿੱਚ ਬੇਨਤੀ ਕਰਾਂ, ਇੱਕ ਬਹੁਤ ਵੱਡਾ ਲਿਖਾਰੀ ਹੋਇਆ ਹੈ, ਬਹੁਤ ਵਿਦਵਾਨ ਹੋਇਆ ਲਿਖਾਰੀ, ਔਰ ਉਹ ਕਹਿੰਦਾ ਵੀ ਮੈਂ ਜਦੋਂ ਲਿਖਦਾ ਤੇ ਮੈਨੂੰ ਨਸ਼ਾ ਕਰਨਾ ਪੈਂਦਾ, ਸ਼ਰਾਬ ਦਾ ਪਿਆਲਾ ਪੀ ਕੇ ਫਿਰ ਮੈਨੂੰ ਸ਼ਬਦ ਆਉਂਦਾ ਹੈ।
ਬਜ਼ੁਰਗ ਹੋ ਗਿਆ, ਮੰਜੀ ਤੇ ਲਿਟ ਗਿਆ, ਹੱਥ ਪੈਰ ਕੰਮ ਨਹੀਂ ਕਰਦੇ, ਪਰ ਫਿਰ ਉਹ ਬੋਲ ਕੇ ਕਹਿੰਦਾ ਕਹਿੰਦਾ ਜਦੋਂ ਤੱਕ ਮੇਰੀਆਂ ਅੱਖਾਂ ਦੇਖ ਰਹੀਆਂ ਨੇ ਉਦੋਂ ਤੱਕ ਸ਼ਰਾਬ ਦਾ ਪਿਆਲਾ ਮੇਰੇ ਸਾਹਮਣੇ ਰੱਖੋ, ਕਿਉਂਕਿ ਮੈਂ ਦੇਖ ਨਹੀਂ ਸਕਦਾ ਨਾ। ਤਉ ਨਾ ਹਰ ਰਸ ਲੀਨ। ਜਿਨ੍ਹਾਂ ਵਿਕਾਰਾਂ ਨੂੰ ਜਵਾਨੀ ਵਿੱਚ ਕਮਾਇਆ, ਜਿਨ੍ਹਾਂ ਵਿਕਾਰਾਂ ਨੂੰ ਭੋਗਿਆ, ਉਹੀ ਵਿਕਾਰ ਭਾਵੇਂ ਅੱਖਾਂ ਤੋਂ ਨਹੀਂ ਦਿਸਦਾ, ਫਿਰ ਵੀ ਪਰਾਇਆ ਰੂਪ ਦੇਖਣ ਲਈ ਅੰਦਰ ਤੜਪ ਹੈ। ਜਿਨ੍ਹਾਂ ਪੈਰਾਂ ਤੇ ਚੱਲ ਕੇ ਬੁਰੇ ਕਰਮ ਕਰਨ ਦੇ ਲਈ ਗਿਆ, ਨਸ਼ਿਆਂ ਦੀਆਂ ਦੁਕਾਨਾਂ ਤੇ ਗਿਆ, ਕਲੱਬਾਂ ਵਿੱਚ, ਪੱਬਾਂ ਵਿੱਚ ਗਿਆ, ਅੱਜ ਉਹ ਸਾਥ ਛੱਡ ਗਿਆ, ਅੱਜ ਤੁਰਿਆ ਨਹੀਂ, ਪੱਗ ਡਗਮਗ, ਪਰ ਮਨ ਦੇ ਅੰਦਰ ਫਿਰ ਤੜਪ ਹੈ। ਕਦੇ ਸਮਾਂ ਸੀ ਮੈਂ ਇਸ ਤਰ੍ਹਾਂ ਕਰਦਾ ਸੀ, ਕਦੇ ਸਮਾਂ ਸੀ ਮੈਂ ਇਸ ਤਰ੍ਹਾਂ ਆਨੰਦ ਮਾਣ ਰਿਹਾ ਸੀ। ਤਉ ਨਾ ਹਰ ਰਸ ਲੀਨ। ਅੱਜ ਵੀ ਰੱਬ ਦੇ ਨਾਮ ਨੂੰ ਨਹੀਂ ਚੇਤੇ ਕਰਦਾ, ਜੋ ਵਿਕਾਰ ਕਮਾਏ ਉਹਨਾਂ ਵਿੱਚ ਗਲਤਾਨ ਹੈ। ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਪਾਤਸ਼ਾਹ ਕਹਿੰਦੇ, ਭਲਿਆ ਇਹ ਮਨੁੱਖਾ ਜੀਵਨ ਮਿਲਿਆ ਨਾਮ ਜਪਣ ਦੇ ਲਈ, ਸਿਮਰਨ ਕਰਨ ਦੇ ਲਈ। ਇਸ ਜੀਵਨ ਦੇ ਵਿੱਚ ਨਾਮ ਜਪ ਕੇ ਤੂੰ ਕਰਨਾ ਕੀ ਹੈ? ਉਸ ਪਰਮਾਤਮਾ ਦੇ ਵਿੱਚ ਅਭੇਦ ਹੋਣਾ ਹੈ। ਕਿਵੇਂ ਹੋਣਾ? ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਨੀ ਸੰਗ ਪਾਨੀ। ਇਸ ਤਰ੍ਹਾਂ ਉਸ ਪਰਮਾਤਮਾ ਦੇ ਨਾਮ ਵਿੱਚ ਲੀਨ ਹੋਣਾ ਹੈ। ਇਸ ਕਰਕੇ ਸਦਾ ਭਜੋ ਭਗਵਾਨ, ਉਹ ਪਰਮੇਸ਼ਰ ਪਰਮਾਤਮਾ ਦੇ ਨਾਮ।